ਜੇ ਭਗਵੰਤ ਸਿਆਂ ਤੂੰ ਕਿਸਾਨਾਂ ਨਾਲ ਹੈ, ਤੂੰ ਪੰਜਾਬ ਨਾਲ ਹੈ, ਪੰਜਾਬ ਦੀ ਹੱਦ ਦੇ ਵਿੱਚ ਆ ਕੇ ਬੰਦਾ ਮਾਰ ਕੇ ਗਿਆ, ਪੰਜਾਬ ਦੀ ਹੱਦ ਦੇ ਵਿੱਚ ਆ ਕੇ ਲੱਤਾਂ ਬਾਹਾਂ ਤੋੜੀਆਂ ਨੇ, ਪੰਜਾਬ ਦੀ ਹੱਦ ਦੇ ਵਿੱਚੋਂ ਬੰਦੇ ਚੱਕ ਕੇ ਲਗਾਏ ਆ, ਪੰਜਾਬ ਦੀ ਹੱਦ ਦੇ ਵਿੱਚ ਟਰੈਕਟਰ ਟਰਾਲੀਆਂ ਭੰਨ ਕੇ ਗਏ ਆ, ਤੇ ਹੁਣ ਤੱਕ ਪਰਚਾ ਕਿਉਂ ਨਹੀਂ ਦਰਜ ਹੋਇਆ? ਫਿਰ ਇੱਥੇ ਭਾਨੇ ਵਰਗਿਆਂ ਨੂੰ ਚੱਕਦੇ ਆ, ਮਿੰਟ 'ਚ ਚੱਕ ਕੇ ਚੈਨੀ ਚੋਰੀ ਦਾ ਪਰਚਾ, ਫਿਰੌਤੀਆਂ ਦੇ ਪਰਚੇ, ਕੁੱਟਮਾਰ ਕਰਦੇ ਹੋ, ਵੀਡੀਓ ਬਣਾਉਣੇ ਹੋ, ਇੰਨਾ ਮਿੰਟ ਵੀ ਨਹੀਂ ਲਾਉਂਦੇ ਯਾਰ। ਕੀ ਕਰਦੀ ਸੀ ਭਗਵੰਤ ਸਿਆਂ ਤੇਰੀ ਪੰਜਾਬ ਪੁਲਿਸ ਖੜੀ, ਜਦੋਂ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਉਹਨਾਂ ਨੇ ਯਾਰ ਸਾਡਾ ਆਹ ਘਾਣ ਕੀਤਾ? ਕੁਹਾੜੀਆਂ ਦੇ ਨਾਲ ਟੈਂਕੀਆਂ ਵੱਢੀਆਂ ਟਰੈਕਟਰਾਂ ਦੀਆਂ, ਟਾਇਰ ਵੱਢੇ, ਟਰਾਲੀਆਂ ਪਿਆ ਸਮਾਨ ਸੱਟਿਆ ਚੱਕ ਕੇ, ਟਰਾਲੀਆਂ 'ਚ ਪਏ ਸਾਡੇ ਬਜ਼ੁਰਗ ਤੱਕ ਕੁੱਟੇ ਉਹਨਾਂ ਨੇ ਯਾਰ ਆ ਕੇ। ਉਹ ਤਾਂ ਹਰਿਆਣੇ ਦੀ ਹੱਦ 'ਚ ਨਹੀਂ ਹੋਇਆ, ਤਾਂ ਪੰਜਾਬ ਦੀ ਹੱਦ 'ਚ ਹੋਇਆ ਯਾਰ। ਉੱਥੇ ਤੇਰੀ ਸਰਕਾਰ ਕਿੱਥੇ ਹੈ? ਕਿ ਇਕੱਲੇ ਬਿਆਨ ਹੀ ਹੈ ਹੁਣ ਤੱਕ? ਹੁਣ ਬਿਆਨ ਆਉਣ ਲੱਗੇ ਜੀ ਅਸੀਂ ਕਰੋੜ ਰੁਪਈਆ ਦੇਵਾਂਗੇ ਜੀ, ਨੌਕਰੀ ਦੇਵਾਂਗੇ। ਕੀ ਕਰਨੇ ਆ ਜੇ ਕਰੋੜਾਂ ਰੁਪਈਏ ਯਾਰ ਜਾਂ ਨੌਕਰੀਆਂ? ਉਹਦਾ ਸਾਡੇ ਲੋਕ ਹੀ ਬਹੁਤ ਤਕੜੇ ਨੇ, ਉਹ ਪਰਿਵਾਰ ਦੀ ਮਦਦ ਕਰ ਦੇਣਗੇ। ਗੱਲ ਇਨਸਾਫ ਦੀ ਹੈ। ਅਸੀਂ ਬੰਦਾ ਮਰਵਾ ਲਿਆ ਕਰਗੇ, ਠੀਕ ਆ, ਮੁੜ ਕੇ ਨੌਕਰੀ ਤੇ ਖੜ ਜਾ ਕਰਗੇ ਜਾਂ ਕਰੋੜ ਰੁਪਈਏ ਤੇ ਖੜ ਜਾ ਕਰਗੇ, ਫਿਰ ਇਹੀ ਕੰਮ ਚੱਲੂਗਾ। ਕੱਲਾ ਕੱਲਾ ਮਾਪਿਆਂ ਦਾ ਪੁੱਤ ਯਾਰ। ਹੁਣ ਨਵੀਂ ਗੱਲ ਸੁਣ ਲਓ, ਅੱਜ ਉਹਦੀ ਮਾਂ ਸਾਹਮਣੇ ਆ ਗਈ ਉਸ ਮੁੰਡੇ ਦੀ, ਕਹਿੰਦੀ ਕਿਉਂ ਮੇਰੇ ਪੁੱਤ ਦੀ ਮਿੱਟੀ ਰੋਲੀ ਆ, ਸੰਸਕਾਰ ਕਰ ਦਿਓ। ਵੀ ਭਾਈ ਤੂੰ ਬਾਰਾਂ ਤੇਰਾਂ ਸਾਲ ਦੀ ਆਪਣੇ ਪੁੱਤ ਨੂੰ ਛੱਡ ਕੇ ਗਈ ਆ, ਤੇਰਾ ਤਲਾਕ ਵੀ ਹੋਇਆ ਵਾ ਸੀਗਾ, ਕਾਰਨ ਕੀ? ਉਹ ਮਹਾਰਾਜ ਪਿੰਡ ਦੀ ਆ ਜਿਹੜੀ ਬੀਬੀ ਆ, ਉਹ ਮੁੰਡੇ ਦੀ ਮਾਂ, ਮਹਾਰਾਜ ਪਿੰਡ ਮੇਰੇ ਨਾਲ ਹੀ ਹੈ। ਸਵੇਰੇ ਉਹਨੂੰ ਕੱਲ ਪੁਲਿਸ ਲੈ ਗਈ, ਜੋ ਪੜ੍ਹਾਤਾ ਪੁਲਿਸ ਨੇ, ਜੋ ਸਰਕਾਰ ਨੇ ਪੜ੍ਹਾਤਾ, ਉਹ ਬਿਆਨ ਦਵਾਤੇ। ਹੁਣ ਉਹ ਦੂਜੇ ਪਾਸੇ ਕਹਾਣੀ ਜਾਣੇ ਸਰਕਾਰ ਘੁਮਾਉਣ ਨੂੰ ਫਿਰਦੀ ਆ। ਸੋ ਪੰਜਾਬ ਦੇ ਲੋਕੋ, ਤੁਹਾਨੂੰ ਚਾਰ ਚੁਫੇਰੋਂ ਘੇਰਾ ਪਿਆ ਬਾਈ। ਬੇਨਤੀ ਆ ਮੇਰੇ ਵੀਰ ਹੱਥ ਬੰਨ੍ਹ ਕੇ ਤੁਹਾਨੂੰ ਕਿ ਆ ਜਾਓ ਯਾਰ। ਸੋ ਇਸ ਕਰਕੇ ਬਾਈ ਕੱਲ ਨੂੰ ਅਸੀਂ ਅੰਮ੍ਰਿਤਸਰ ਦੇ ਵਿੱਚ, ਜਿੱਥੇ ਸਾਡੇ ਐਨਐਸਏ ਲੱਗੇ ਨੌਜਵਾਨਾਂ ਦੇ ਲਈ ਉਹਨਾਂ ਦੇ ਪਰਿਵਾਰ ਭੁੱਖ ਹੜਤਾਲ ਤੇ ਬੈਠੇ ਆ, ਸਾਡੇ ਐਨਐਸਏ ਲੱਗੇ ਨੌਜਵਾਨ ਭੁੱਖ ਹੜਤਾਲ ਤੇ ਬੈਠੇ ਆ, ਉਹਨਾਂ ਲਈ ਅਸੀਂ ਬਾਈ ਕੱਲ ਨੂੰ ਅੰਮ੍ਰਿਤਸਰ ਆ ਰਹੇ ਆ। ਨੌਜਵਾਨ ਨੂੰ ਤੁਹਾਨੂੰ ਅਪੀਲ ਆ ਬਾਈ, ਵੱਡੇ ਕਾਫਲੇ ਬਣਾ ਕੇ ਉਹਨਾਂ ਦਾ ਆਪਾਂ ਸਾਥ ਦੇਗੇ। ਤੇ ਸਾਡੇ ਜਿਹੜੇ ਨੌਜਵਾਨ ਡਿਬਰੂਗੜ੍ਹ ਜੇਲ੍ਹਾਂ 'ਚ ਬੰਦ ਆ, ਉਹਨਾਂ ਨੂੰ ਪੰਜਾਬ ਲਿਆਉਣ ਲਈ ਅਸੀਂ ਮੋਰਚੇ ਵੀ ਖੁੱਲ੍ਹ ਗਏ ਪੰਜਾਬ 'ਚ। ਜੇ ਡਰ ਕੇ ਤੁਸੀਂ ਅੱਜ ਵੀ ਘਰਾਂ 'ਚ ਵੜ ਗਏ ਤਾਂ ਫਿਰ ਨਾ ਸਾਡੇ ਪੁਰਾਣੇ ਬੰਦੀ ਸਿੰਘ ਬਾਹਰ ਆਉਣੇ ਆ, ਨਵੇਂ ਬੰਦੀ ਸਿੰਘ ਹੋਰ ਬਣਾ ਕੇ ਇਹਨਾਂ ਨੇ ਅੰਦਰ ਸਿੱਟ ਦੇਣੇ ਆ ਬਈ। ਸੋ ਬੇਨਤੀ ਆ ਮੇਰੇ ਵੀਰ ਸਾਰਿਆਂ ਨੂੰ ਕਿ ਕੱਲ ਨੂੰ ਅਸੀਂ ਅੰਮ੍ਰਿਤਸਰ ਪਹੁੰਚਾਂਗੇ ਬਾਈ ਬਾਰਾਂ ਕੁ ਵਜੇ ਉੱਥੇ। ਜਿਹੜੇ ਵੀ ਭਰਾ ਸਾਡੀ ਗੱਲ ਸੁਣਦੇ ਆ, ਉਹ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਆਪੋ ਆਪਣੇ ਸਾਧਨਾਂ ਦੇ ਉੱਤੇ ਉੱਥੇ ਪਹੁੰਚੋ, ਤਾਂ ਕਿ ਆਪਾਂ ਅੱਜ ਉਹਨਾਂ ਦੀ ਆਵਾਜ਼ ਬਣੀਏ। ਉਹ ਬਾਈ ਕੋਈ ਨਿੱਜੀ ਲੜਾਈ ਲਈ ਅੰਦਰ ਨਹੀਂ ਬੈਠੇ, ਕਿਸੇ ਖਾਲ ਪਿੱਛੇ, ਕਿਸੇ ਵੱਟ ਦੇ ਰੌਲੇ ਪਿੱਛੇ ਨਹੀਂ ਅੰਦਰ ਬੈਠੇ, ਕੋਈ ਨਿੱਜ ਪਿੱਛੇ ਨਹੀਂ ਅੰਦਰ ਬੈਠੇ ਬਾਈ। ਸਾਡੀਆਂ ਨਸਲਾਂ, ਸਾਡੀ ਜਵਾਨੀ, ਸਾਡੀ ਧਰਤੀ, ਸਾਡੀਆਂ ਬੋਲੀਆਂ।
ਸੌ ਪਰਸੈਂਟ ਪੱਕੀ ਸਲਾਹ, ਪੱਕਾ ਕੰਮ।
ਸਮੱਸਿਆ ਕੋਈ ਵੀ ਹੋਵੇ, ਲਵ ਮੈਰਿਜ, ਬ੍ਰੇਕਅਪ ਸੋਲੂਸ਼ਨ।
ਫੋਨ ਕਰੋ, ਸਮਾਧਾਨ।